ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ, ਵਧੀਆ।
ਕਿਵੇਂ ਚੱਲ ਰਿਹਾ ਕੰਮ?
ਵਧੀਆ, ਵਧੀਆ ਚੱਲਦਾ ਜੀ।
ਬਾਈ ਦੂਜੇ ਕੀ ਚਲੇ ਗਏ ਫਿਰ?
ਉਹ ਚਲੇ ਗਏ।
ਤੁਸੀਂ ਆ ਗਏ ਨਾ?
ਹਾਂਜੀ, ਹਾਂਜੀ।
ਚਲੋ, ਚਲੋ। ਹੋਰ ਵੇਖ ਰਹੇ ਮਾਲ ਜੀ?
ਵੇਖਦਾ, ਵੇਖਦਾ।
ਚਲੋ।
ਹਾਂ।
ਅੱਜ ਫਿਰ ਹਾਂ, ਚਲੋ,
ਇੱਕ ਦੋ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਬਹੁਤਾ ਲਿਆ ਹੀ ਨਹੀਂ ਗਿਆ।
ਨਾ, ਨਾ, ਐਂ ਹੀ ਆ ਬਾਈ ਜੀ, ਐਂ।
ਮੈਂ ਕਿਹਾ ਚਲੋ ਹੁਣ ਭਾਜੀ ਹੋਣਾਂ ਨੂੰ ਮੌਕਾ ਦਈਏ।
ਨਹੀਂ, ਨਹੀਂ।
ਮੌਕਾ ਦਈਏ।
ਹਾਂਜੀ।
ਤੇ ਕਿੰਨੀਆਂ ਜੀ ਫਿਰ ਅੱਜ?
ਅੱਜ ਤਿੰਨ ਝੋਟੀਆਂ ਜੀ।
ਉਧਰੋਂ ਹੀ ਆਈਆਂ ਜੀ?
ਹਾਂਜੀ, ਰਾਜਸਥਾਨ ਦੀਆਂ ਝੋਟੀਆਂ।
ਰਾਜਸਥਾਨ ਦੇ।
ਹਾਂਜੀ।
ਕਰੀਏ ਸ਼ੁਰੂ ਜੀ ਫਿਰ?
ਹਾਂਜੀ।
ਚਲੋ, ਦੱਸੋ।
ਇਹ ਦੋ ਦੰਦ ਕੱਟੀ ਆ।
ਅੱਛਾ, ਪਹਿਲਾ ਸੂਆ, ਠੀਕ ਆ।
12 ਕਿਲੋ ਦੁੱਧ ਤਿਆਰ ਹੈ।
ਇਸ ਟਾਈਮ 12 ਕਿਲੋ ਤਿਆਰ ਹੈ ਜੀ?
ਹਾਂਜੀ।
ਲਓ ਜੀ, ਦੋ ਦੰਦ ਝੋਟੀ ਹੈ, ਪਿਓਰ ਨੀਲੀ। ਲਓ, ਵੇਖੋ, ਆ ਜਾਓ ਜਰਾ, ਲਿਆਓ। ਵੱਡੀ ਝੋਟੀ, ਬਸ ਕੱਦ ਸਮਝੋ, ਬਸ ਸਿਰਾ ਹੀ ਹੋਇਆ ਪਿਆ। ਆ ਜਾਓ। ਚੁਆ ਚੂ ਕਿਵੇਂ ਜੀ?
ਓਕੇ, ਓਕੇ ਚੁਆ।
ਕੱਟਾ ਕੱਟੀ ਮਗਰ ਜੀ?
ਕੱਟਾ, ਕੱਟਾ।
ਕੱਟਾ ਮਗਰ ਆ ਗਿਆ। ਆ ਜਾਓ, ਆ ਜਾਓ, ਲਿਆਓ। ਬਹੁਤ ਸੋਹਣੀ ਨਸਲ ਬੜੀ ਝੋਟੀ ਦੇ ਜੀ।
ਚੋ ਕੇ ਲੈ ਇੱਥੇ ਦੋਵੇਂ ਟਾਈਮ ਤਸੱਲਾ ਕਰਕੇ।
ਬਿਲਕੁਲ, ਬਿਲਕੁਲ ਜੀ।
ਹਾਂ, ਇਹ ਨਹੀਂ ਜੀ ਮੂੰਹ ਨਾਲ ਆਖ ਦੇਣਾ ਦੁੱਧ।
ਨਾ, ਨਾ, ਨਾ।
ਭਰਾ ਲੈ, ਚੋ ਕੇ ਲੈ ਦੋਵੇਂ।
ਹਾਂਜੀ।
ਚੋ ਕੇ ਲੈ ਦੋਵੇਂ ਟਾਈਮ।
ਬਿਲਕੁਲ ਜੀ।
ਹਾਂ।
ਬਸ ਠੀਕ, ਲੈ, ਕਰ, ਬੰਦ। ਚਲੋ, ਬੰਦ ਹੈ ਜੀ। ਹਾਂਜੀ, ਆ ਜਾਓ।
ਹਾਂਜੀ।
ਹਾਂਜੀ ਵੀਰ ਜੀ।
1,25,000।
1,25,000।
ਹਾਂਜੀ, ਹਾਂਜੀ।
ਕਿੰਨਾ ਮਾਨ?
ਕਰ ਦਿਆਂਗੇ, 2000 ਕਰ ਦਿਆਂਗੇ।
2000 ਕਰ ਦਿਓ।
ਹਾਂਜੀ, ਹਾਂਜੀ।
ਚਲੋ।
ਹਜ਼ਾਰ ਹੋਰ ਕਰ ਦਿਆਂਗੇ, 22 ਦੀ।
ਚਲੋ, ਇੱਕ 22 ਦੇ, ਬਸ ਠੀਕ ਆ। ਤੇ ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਵੀ ਸੂਈ ਜੋ।
ਦੁੱਧ ਕਿੰਨਾ ਜੀ?
ਇਹਦੇ ਕੋਲ 12 ਕਿਲੋ।
12 ਕਿਲੋ ਦੁੱਧ ਹੈਗਾ।
ਹਾਂਜੀ।
ਇਹ ਵੀ ਖੋਲੋ।
ਚਾਰ ਦੰਦ ਜੋ।
ਚਾਰ ਦੰਦ, ਪਹਿਲਾਂ ਬੱਚਾ ਮਗਰ ਜੀ ਇਹਦੇ?
ਬੱਚਾ ਮਗਰ ਕੱਟੀ ਜੋ।
ਕੱਟੀ ਮਗਰ ਆ ਗਈ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ ਹੈ ਜੀ। ਲਓ ਜੀ, ਇਹ ਵੀ ਚੈੱਕ ਕਰੋ। ਆ ਬਸ ਠੀਕ। ਲੈ, ਲੈ ਚਲੋ।
ਕੁਆਲਿਟੀ ਚੈੱਕ ਕਰੋ।
ਨਹੀਂ, ਸੋਹਣੀ ਸੋਹਣੀ ਝੋਟੀ। ਚਲੋ। ਹਾਂਜੀ ਭਾਈ ਜੀ।
ਇਹਦਾ ਵੀ ਮੁੱਲ ਇੰਨਾ ਹੀ, 25।
ਇਹ ਵੀ 1,25,000 ਦੀ?
25,000 ਦੀ।
ਹੋ ਜੂਗਾ ਮਾਣ ਤਾਣ ਜੀ?
ਮਾਣ ਤਾਣ ਹੋ ਜਾਏਗਾ।
ਚਲੋ ਠੀਕ ਆ, ਆ ਜਾਓ ਤਾਂ।
ਦੁੱਧ 12 ਲੀਟਰ।
12 ਕਿਲੋ ਦੁੱਧ।
ਐ ਮਿਣ ਕੇ ਲੈ।
ਬਸ ਠੀਕ ਹੈ ਭਾਈ ਜੀ।
ਹਾਂ।
ਇਹ ਹੈ ਜੀ, ਇਹ ਸੂਆ?
ਇਹ ਵੀ ਦੋ ਦੰਦ ਜੋ।
ਇਹ ਵੀ ਪਹਿਲਾ ਸੂਆ?
ਹਾਂਜੀ।
ਲਓ ਜੀ, ਪਹਿਲਾ ਸੂਆ, ਦੋ ਦੰਦ ਝੋਟੀ ਜੀ। ਦੁੱਧ ਕਿੰਨਾ ਬਾਈ ਜੀ?
11 ਕਿਲੋ।
11 ਕਿਲੋ ਤਿਆਰ ਹੈ ਇਸ ਵੇਲੇ ਵੀ, ਤੇ ਕੱਟਾ ਹੀ ਮਗਰ ਇਹਦੇ ਆ ਗਿਆ।
ਕੱਟਾ।
ਹਾਂਜੀ, ਆ ਦੇਖੋ। ਚੁਆ ਚੂ ਬਿਲਕੁਲ ਵਧੀਆ ਜੀ ਸਾਰੀਆਂ।
ਹਾਂਜੀ, ਹਾਂਜੀ।
ਇੱਕ ਨੰਬਰ।
ਹਾਂਜੀ, ਹਾਂਜੀ।
ਠੀਕ ਹੈ।
ਦੋ ਦੰਦ ਜੀ।
ਇਹ ਵੀ ਦੋ ਦੰਦ ਦੀ ਹੈ।
ਹਾਂਜੀ।
ਬਸ ਠੀਕ ਹੈ।
ਹਾਂਜੀ।
1,15,000।
ਇੱਕ 15 ਦੀ?
ਹਾਂਜੀ।
ਇਹਦੇ ਕਿੰਨਾ ਛੱਡੋਗੇ?
ਕਰ ਦਿਆਂਗੇ 2000 ਛੋਟ ਕਰ ਦਿਆਂਗੇ।
ਇਹਦੇ ਦੋ ਤਿੰਨਾਂ ਦੋ ਦੋ ਕਰ ਦੋਗੇ?
ਕਰ
ਕਰ ਦੋਗੇ ਮੌਕੇ ਤੇ ਹੋਰ ਕਰ ਦਿਆਂਗੇ।
ਕਰ ਦਾਂਗੇ।
ਦਿਆਂਗੇ।
ਕਰ ਦਾਂਗੇ, ਮੌਕੇ ਤੇ ਕਰ।
ਦੇਖੋ ਜੀ, ਤਿੰਨ ਝੋਟੀਆਂ ਸੇਲ ਆ।
ਮੌਕੇ ਤੇ ਐਂ ਕਰ ਦਿਆਂਗੇ।
ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਕੇ ਲੈ ਜਾਓ, ਹਨਾ ਬਾਈ ਜੀ? ਆਹ ਪੂਰੀ ਤਸੱਲੀ ਨਾਲ ਕਿ ਨਹੀਂ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਬੋਲੋ ਜੀ ਨੰਬਰ।
ਨੰਬਰ 98554 20861।
ਠੀਕ ਆ।
ਇੱਕ ਨੰਬਰ ਉਹ 98159 35937।
ਪਿੰਡ?
ਪਿੰਡ ਦੇੜ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਸਤਿ ਸ਼੍ਰੀ ਅਕਾਲ।